ਮੈਂ ਕੁੜੀ ਦੀ ਮਾਮੀ ਨੱਚਾਂ, ਮੈਂ ਕੁੜੀ ਦੀ ਮਾਮੀ ਨੱਚਾਂ, ਸਭ ਨੂੰ ਨਾਲ ਨਚਾਊਂ। ਛੱਜ ਗਹਿਣਿਆਂ ਦਾ ਨਾਲ ਲਿਆਈ, ਬਦਲ ਬਦਲ ਕੇ ਪਾਊਂ। ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ। ਮਾਮੀ ਨੇ ਤਾਂ ਖਾਧੇ ਮੇਵੇ, ਭੂਆ ਨੇ ਖਾਧੇ ਡੋਡੇ। ਮਾਮੀ ਨੇ ਤਾਂ ਖਾਧੇ ਮੇਵੇ, ਭੂਆ ਨੇ ਖਾਧੇ ਡੋਡੇ। ਨੀ ਇਹਨਾਂ ਕੀ ਨੱਚਣਾ, ਖੜਖੜ ਕਰਦੇ ਗੋਡੇ। ਨੀ ਇਹਨਾਂ ਕੀ ਨੱਚਣਾ, ਖੜਖੜ ਕਰਦੇ ਗੋਡੇ। ਨੀ ਇਹਨਾਂ ਕੀ ਨੱਚਣਾ, ਖੜਖੜ ਕਰਦੇ ਗੋਡੇ। ਮੇਰਾ ਮਨ ਮੰਗਦਾ ਨੀ ਸ਼ੀਸ਼ਿਆਂ ਵਾਲੀ ਡੱਬੀ, ਮੇਰਾ ਮਨ ਮੰਗਦਾ ਨੀ ਸ਼ੀਸ਼ਿਆਂ ਵਾਲੀ ਡੱਬੀ। ਮਾਮੀ ਕੁੜੀ ਨੂੰ ਖਸਮ ਕਰਾਈਏ, ਖਸਮ ਕਰਾਈਏ, 1 2 3 4 26। ਮੇਰਾ ਮਨ ਮੰਗਦਾ ਨੀ ਸ਼ੀਸ਼ਿਆਂ ਵਾਲੀ ਡੱਬੀ, ਮੇਰਾ ਮਨ ਮੰਗਦਾ ਨੀ ਸ਼ੀਸ਼ਿਆਂ ਵਾਲੀ ਡੱਬੀ। ਧਾਵੇ ਧਾਵੇ ਧਾਵੇ, ਚੱਕਣਾ ਤਾਂ ਗੱਲ ਦੂਰ ਦੀ, ਮਾਮੀ ਹੱਥ ਨਾ ਕਿਸੇ ਦੇ ਆਵੇ। ਚੱਕਣਾ ਤਾਂ ਗੱਲ ਦੂਰ ਦੀ, ਮਾਮੀ ਹੱਥ ਨਾ ਕਿਸੇ ਦੇ ਆਵੇ। ਚੱਕਣਾ ਤਾਂ ਗੱਲ ਦੂਰ ਦੀ। ਮਾਸੀ ਨਖਰੋ ਨਿਕਲ ਚੱਲੀ, ਮਾਸੀ ਨਖਰੋ ਨਿਕਲ ਚੱਲੀ, ਮਾਸੜ ਦੇ ਨਾਲ ਲੜ ਕੇ। ਜਾਂਦੀ ਨੂੰ ਜਾ ਲੈਣ ਦਿਓ, ਆਪਾਂ ਲਿਆਵਾਂਗੇ ਮੇਮ ਕੋਈ ਫੜ ਕੇ। ਜਾਂਦੀ ਨੂੰ ਜਾ ਲੈਣ ਦਿਓ, ਆਪ ਲਿਆਵਾਂਗੇ ਮੇਮ ਕੋਈ ਫੜ ਕੇ। ਜਾਂਦੀ ਨੂੰ ਜਾ ਲੈਣ ਦਿਓ, ਆਪਾਂ ਮੇਮ ਲਿਆਵਾਂਗੇ ਕੋਈ ਫੜ ਕੇ। ਮਾਮੀ ਨਖਰੋ ਸਾਡੇ ਆਈ, ਮਾਮੀ ਨਖਰੋ ਸਾਡੇ ਆਈ, ਹੱਥ 'ਚ ਲਿਆਈ ਕੇਲੇ। ਪਿੰਡ ਦੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ, ਪਿੰਡ ਦੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ, ਪਿੰਡ ਦੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ ਨੀ ਪਿੰਡ ਦੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ। ਨਾਨਕੀ ਕੁੜੀ ਨੇ ਬੋਲੀ ਪਾਈ, ਨਾਨਕੀ ਕੁੜੀ ਨੇ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ। ਨੀ ਮਾਸੀ ਇਉਂ ਨੱਚਦੀ ਜਿਵੇਂ ਬਾਂਦਰ ਕਰੇ ਤਮਾਸ਼ਾ, ਮਾਸੀ ਇਉਂ ਨੱਚਦੀ ਜਿਵੇਂ ਬਾਂਦਰ ਕਰੇ ਤਮਾਸ਼ਾ, ਮਾਸੀ ਇਉਂ ਨੱਚਦੀ ਜਿਵੇਂ ਬਾਂਦਰ ਕਰੇ ਤਮਾਸ਼ਾ। ਆ ਨੀ ਮਾਸੀਏ ਹੱਸੀਏ ਖੇਡੀਏ, ਆ ਨੀ ਮਾਸੀਏ ਹੱਸੀਏ ਖੇਡੀਏ, ਕਰੀਏ ਦੂਰ ਉਦਾਸੀ। ਨੀ ਖਸਮ ਤੇਰੇ ਨੂੰ ਲੈ ਜਾਣ ਡਾਕੂ, ਤੈਨੂੰ ਫੜਨ ਮਰਾਸੀ। ਮੇਰੀ ਬੋਲੀ ਦਾ ਗੁੱਸਾ ਨਾ ਕਰੀਂ ਮਾਸੀ, ਮੇਰੀ ਬੋਲੀ ਦਾ ਗੁੱਸਾ ਨਾ ਕਰੀਂ ਮਾਸੀ, ਮੇਰੀ ਬੋਲੀ ਦਾ ਗੁੱਸਾ ਨਾ ਕਰੀਂ ਮਾਸੀ, ਮੇਰੀ ਬੋਲੀ ਦਾ। ਦਮ ਜਿੰਦੜੀ, ਦਮ ਜਿੰਦੜੀ, ਦਮ ਜਿੰਦੜੀ, ਦਮ ਜਿੰਦੜੀ, ਸਾਡੀ ਮਾਮੀ ਦੀਆਂ ਲੱਤਾਂ ਨੂੰ ਚੜੇਲ ਚੁੰਬੜੀ, ਸਾਡੀ ਮਾਮੀ ਦੀਆਂ ਲੱਤਾਂ ਨੂੰ ਚੜੇਲ ਚੁੰਬੜੀ, ਸਾਡੀ ਮਾਮੀ ਦੀਆਂ ਲੱਤਾਂ ਨੂੰ ਚੜੇਲ ਚੁੰਬੜੀ। ਮਾਸੀ ਨੱਚੇ, ਭੂਆ ਨੱਚੇ, ਨੱਚ ਨੱਚ ਲਾਉਣ ਦੁੜੰਗੇ, ਨੀ ਲੋਕਾਂ ਦਾ ਕਾਲਜਾ ਕੰਬੇ, ਨੀ ਲੋਕਾਂ ਦਾ ਕਾਲਜਾ ਕੰਬੇ, ਨੀ ਲੋਕਾਂ ਦਾ ਕਾਲਜਾ ਕੰਬੇ, ਨੀ ਲੋਕਾਂ ਦਾ ਕਾਲਜਾ ਕੰਬੇ।
ਪਿੰਡ ਦੀ ਹੱਟੀ ਤੇ ਚੋਰੀ ਹੋ ਗਈ, ਪਿੰਡ ਦੀ ਹੱਟੀ ਤੇ ਚੋਰੀ ਹੋ ਗਈ, ਚੋਰੀ ਹੋ ਗਿਆ ਸੂਆ। ਵੇ ਦਾਦਕਿਓ ਵਿੱਚੇ ਸੁਣੀ ਦੀ ਭੂਆ, ਵੇ ਦਾਦਕਿਓ ਵਿੱਚੇ ਸੁਣੀ ਦੀ ਭੂਆ, ਵੇ ਦਾਦਕਿਓ ਵਿੱਚੇ ਸੁਣੀ ਦੀ ਭੂਆ। ਇੱਧਰ ਆਲਾ ਉੱਧਰ ਆਲਾ, ਇੱਧਰ ਆਲਾ ਉੱਧਰ ਆਲਾ, ਵਿਚਾਲੇ ਦੇ ਗੁੱਛੀ। ਮੁੰਡੇ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਮੁੰਡੇ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਮੁੰਡੇ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਭੂਆ ਨਖਰੋ ਤੂੰ ਭੰਗ ਦਾ ਪਕੌੜਾ ਕਾਹਨੂੰ ਖਾ ਲਿਆ, ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ, ਭੂਆ ਨੇ ਫੁੱਫੜ ਢਾਹ ਲਿਆ, ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ, ਭੂਆ ਨੇ ਫੁੱਫੜ ਢਾਹ ਲਿਆ, ਹੋ ਗਈ ਲਾਲਾ ਲਾਲਾ। ਜੇ ਮਾਮੀ ਤੈਨੂੰ ਤੁਰਨਾ ਨਹੀਂ ਆਉਂਦਾ, ਜੇ ਮਾਮੀ ਤੈਨੂੰ ਤੁਰਨਾ ਨਹੀਂ ਆਉਂਦਾ, ਤੈਨੂੰ ਤੋਰ ਸਿਖਾਈਏ, ਸੱਦ ਮਰਾਸੀ ਨੂੰ, ਤੇਰੇ ਚਾਲ ਪਵਾਈਏ, ਸੱਦ ਮਰਾਸੀ ਨੂੰ, ਤੇਰੇ ਚਾਲ ਪਵਾਈਏ, ਸੱਦ ਮਰਾਸੀ ਨੂੰ, ਤੇਰੇ ਚਾਲ ਪਵਾਈਏ, ਸੱਦ ਮਰਾਸੀ ਨੂੰ।